ਦੇ ਘਰੇ ਪਹੁੰਚੇ ਆ। ਬਾਈ ਨੇ ਘਰੇ ਅਹ, ਜਿਹੜਾ ਹੈਗਾ ਲੱਸੀ ਬਣਾਉਣ ਵਾਲਾ ਸਪੈਸ਼ਲ ਹਾਰੇ ਬਣਾਏ ਹੋਏ ਨੇ। ਬਾਈ ਦਿਖਾ ਦਿਓ ਸਾਨੂੰ ਤੇ ਦੱਸ ਦਿਓ ਇਹਦੇ ਬਾਰੇ।
ਹਾਂਜੀ ਆਓ।
ਤੇ ਬਹੁਤ ਖੁਸ਼ੀ ਹੁੰਦੀ ਹੈ ਯਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ।
ਇਹ ਤਾਂ ਹੈ ਵੀਰ ਜੀ,
ਵੈਸੇ ਆਪਣੇ ਸ਼ਹਿਰਾਂ ਵਾਲੇ ਬੰਦਿਆਂ ਨੇ ਤਾਂ ਕਦੇ ਹਾਰੇ ਵੀ ਨਹੀਂ ਦੇਖੇ ਹੋਣੇ।
ਹਾਰੇ ਵੀ ਨਹੀਂ ਦੇਖੇ ਹੋਣੇ। ਪਹਿਲਾਂ ਤਾਂ ਤੁਹਾਨੂੰ ਹਾਰੇ ਦਿਖਾ ਦਈਏ, ਹਾਰਾ ਕੀ ਹੁੰਦਾ ਹਨਾ।
ਹਾਂਜੀ ਹਾਂ ਹਾਂ
ਤੇ ਆਹ ਦੇਖੋ ਭਾਜੀ, ਇਹ ਹਾਰੇ ਆ ਤੇ ਇਹਨਾਂ 'ਚ ਪਾਥੀਆਂ ਪੈ ਜਾਂਦੀਆਂ।
ਠੀਕ ਠੀਕ।
ਪਾਥੀਆਂ ਪੈਣ ਤੋਂ ਬਾਅਦ ਇਹਨਾਂ ਨੂੰ ਅੱਗ ਸਿੱਟੀ ਜਾਂਦੀ ਹੈ ਤੇ ਸੁਲਗੀ ਜਾਂਦੀ ਹੈ ਤੇ ਫਿਰ ਇਹਦੇ 'ਚ ਦੁੱਧ ਧਰਿਆ ਜਾਂਦਾ। ਆਹ ਦੇਖੋ, ਜਿਵੇਂ ਕਿ ਹੁਣ ਦੁੱਧ ਧਰਿਆ ਹੋਇਆ।
ਤੇ ਦੁੱਧ ਕੜੀ ਜਾਣਾ, ਕਿੰਨਾ ਟਾਈਮ ਕੱਢਦਾ ਬਾਈ ਜੀ ਇਹ?
ਇਹ ਵੀਰ ਜੀ ਸ਼ਾਮ ਤੱਕ ਕੱਢ ਜਾਣਾ ਦੁੱਧ ਨੇ।
ਅੱਛਾ, ਤਾਂ ਹੀ ਕੱਢ ਕੱਢ ਕੇ ਲਾਲ ਰੰਗ ਦੀ ਲੱਸੀ ਆਉਂਦੀ ਹੈ।
ਹਾਂ, ਇਹ ਸ਼ਾਮ ਤੱਕ ਇਹਨੇ ਕੱਢ ਜਾਣਾ ਜੀ, ਦੁੱਧ ਨੇ ਪੂਰਾ ਲਾਲ ਹੋ ਜਾਣਾ।
ਕਿਆ ਠੀਕ ਹੈ,
ਜਿਵੇਂ ਹੁਣ ਇਹ ਬਾਈ ਤੇਈ ਕਿਲੋ ਦੁੱਧ ਧਰਿਆ ਹੋਇਆ ਇੱਕ ਪਤੀਲੇ ਦੇ ਵਿੱਚ, ਆਪਾਂ ਕਹਿ ਦਈਏ ਇਹ ਕੱਢ ਕੱਢ ਕੇ ਪੰਦਰਾਂ ਕਿਲੋ ਰਹਿ ਜਾਣਾ, ਇੰਨਾ ਲਾਲ ਹੋ ਜਾਣਾ ਹੈ
ਇੱਕ ਪਤੀਲੇ ਦੇ ਵਿੱਚ। ਠੀਕ ਹੈ ਜੀ। ਇਹ ਸੱਤ ਅੱਠ ਕਿਲੋ ਜਿਹੜਾ ਦੁੱਧ ਹੈ ਸੁੱਕ ਜਾਂਦਾ।
ਦੁੱਧ, ਉਹ ਸੁੱਕ ਜਾਂਦਾ ਜੀ। ਫਿਰ ਇਹਨੂੰ ਉਸ ਤੋਂ ਬਾਅਦ ਅਸੀਂ ਠੰਡਾ ਕਰਦੇ ਹਾਂ, ਠੰਡਾ ਕਰਦੇ ਹਾਂ।
ਠੀਕ ਹੈ ਜੀ।
ਠੰਡਾ ਕਰਨ ਤੋਂ ਬਾਅਦ ਇਹਨੂੰ ਰਾਤ ਨੂੰ ਜਾਗ ਲੱਗੂਗਾ, ਜਾਗ ਲੱਗ ਕੇ ਫਿਰ ਸਵੇਰੇ ਮਧਾਣੀ ਨਾਲ ਰਿੜਕਿਆ ਜਾਣਾ ਜੀ। ਫਿਰ ਜਾ ਕੇ ਕਿਤੇ ਲੱਸੀ ਦੁਕਾਨਾਂ ਦੇ ਉੱਤੇ ਪਹੁੰਚਦੀ ਹੈ,
ਕਿਆ ਬਾਤ ਹੈ। ਤੇ ਦੇਖ ਲਓ ਦੋਸਤੋ ਵੀ ਕਿੰਨੀ ਮਿਹਨਤ ਹੁੰਦੀ ਹੈ ਇਹ ਕੰਮ ਦੇ ਵਿੱਚ ਹਨਾ, ਤੇ ਤਾਂ ਹੀ ਇਹ ਕਹਿੰਦੇ ਨੇ ਵੀ ਕੁਆਲਿਟੀ ਵਿਕਦੀ ਹੈ।
ਕੁਆਲਿਟੀ ਵਿਕਦੀ ਹੈ। ਸਿਰਫ ਇੱਕ ਜਨੂਨ ਸੀਗਾ, ਜਨੂਨ ਇਹ ਸੀਗਾ ਵੀ ਆਪਾਂ ਕਿਸੇ ਨੂੰ ਮੰਨ ਲਓ ਕੁਛ ਕਰਕੇ ਦਿਖਾਉਣਾ, ਤੇ ਇਹ ਇਹ ਇਸ ਮਿੱਟੀ ਨਾਲੋਂ ਆਪਾਂ ਸਾਰੇ ਟੁੱਟ ਗਏ ਆ।
ਹਾਂਜੀ
ਜਿਹੜੀ ਇਹ ਚੀਜ਼ ਸੀਗੀ ਇਹ ਕੋਈ ਤਿਆਰ ਹੀ ਨਹੀਂ ਕਰਦਾ ਅੱਜ ਕੱਲ੍ਹ।
ਸਹੀ ਹੈ ਜੀ, ਸਹੀ ਹੈ। ਅੱਜ ਕੱਲ੍ਹ
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਲੱਸੀ ਤਿਆਰ ਹੀ ਨਹੀਂ ਕਰਦਾ, ਕੋਈ ਡੈਰੀ ਵਾਲਾ ਹੋਵੇ ਚਾਹੇ ਕੋਈ ਹੋਰ ਹੋਵੇ। ਇਹ ਤਾਂ ਹੀ ਮੇਰਾ ਮਨ ਸੀਗਾ ਵੀ ਮੈਂ ਉਹੀ ਪਿਛਲਾ ਬੈਕ, ਹਾਂ ਵੀ ਬੈਕ ਦਿਖਾਵਾਂ ਤੇ ਬੈਕ ਕਰਾਂ, ਤੇ ਉਹਦੇ ਨਾਲ ਹੀ ਸਾਨੂੰ ਪਿਆਰ ਮਿਲਦਾ,
ਵੀ ਲੋਕਾਂ ਤੱਕ ਅਸਲੀ ਚੀਜ਼ ਆ ਜਿਹੜੀ, ਹਾਂ, ਤੇ ਲੋਕ ਵੀ ਬਹੁਤ ਮੈਨੂੰ ਲੱਗਦਾ ਪਿਆਰ ਦੇ ਰਹੇ ਨੇ ਖਾਸ ਕਰਕੇ।
ਬਹੁਤ ਜ਼ਿਆਦਾ ਪਿਆਰ ਸਾਨੂੰ ਮਿਲ ਰਿਹਾ। ਬਾਕੀ ਇਹਦੇ 'ਚ ਹੱਥ ਮੇਰੀ ਮੰਮੀ ਜੀ ਦਾ, ਇਹਨਾਂ ਦਾ, ਮਾਤਾ ਜੀ ਦਾ ਤੇ ਮੇਰੀ ਵਾਈਫ ਦਾ, ਮੇਰੇ ਪਰਿਵਾਰ ਦਾ, ਸਾਰਿਆਂ ਦਾ ਰੋਲ ਹੈ।
ਤੇ ਮਾਤਾ ਜੀ ਵੀ ਹੈ ਆਏ ਨੇ, ਉਹ ਸਾਰਾ ਪਰਿਵਾਰ ਜਿਹੜਾ। ਤੇ ਮਾਤਾ ਜੀ ਵੀ ਆਏ ਨੇ ਬਾਈ ਜੀ ਦੇ। ਤੇ ਲੱਸੀ ਦਾ ਜਿਹੜਾ ਕੰਮ ਆ ਫਿਰ ਤੁਸੀਂ ਦੇਖਦੇ ਹੋ ਜੀ?
ਹਾਂਜੀ ਹਾਂਜੀ, ਕੁੜੀਆਂ ਵੀ ਦੇਖਦੇ ਨੇ, ਆਪ ਵੀ ਦੇਖਦੇ ਹਾਂ, ਗੋਹਾ ਪਾਥੀ ਆਪ ਕਰਦੇ ਹਾਂ, ਨਾਲ ਧਿਆਨ ਵੀ ਲਾ ਲੈਂਦੇ ਹਾਂ। ਸਾਰਾ ਮੱਝਾਂ ਰੱਖੀਆਂ ਹੋਈਆਂ ਨੇ ਆਪਣੀਆਂ, ਮੱਝਾਂ ਦੇ ਨਾਲ ਫਿਰ ਉਹ ਆਪਣੇ ਗੋਹਾ ਪਾਥੀ ਬਿੱਗਾ ਥਾਂ ਰੱਖਿਆ ਹੋਇਆ, ਉਹਦੇ ਵਿੱਚ ਆਪਦਾ ਪਸਬਾੜਾ ਆਪ ਲਾਇਆ ਹੋਇਆ ਜੀ।
ਕਿਆ ਬਾਤ, ਠੀਕ ਹੈ ਜੀ। ਕਿਆ ਬਾਤ ਹੈ, ਮਤਲਬ ਤੁਹਾਡੇ ਤੱਕ ਪਿਓਰ ਲੱਸੀ ਪਹੁੰਚਾਉਣ ਦੇ ਲਈ ਮਾਤਾ ਜੀ ਪਰ ਦਿਨ ਰਾਤ ਲੱਗੇ ਰਹਿੰਦੇ ਹੋਵੋਗੇ ਤੁਸੀਂ
ਹਾਂਜੀ ਹਾਂਜੀ, ਮਤਲਬ ਲੱਗੇ ਰਹਿੰਦੇ ਜੀ। ਆ ਦੇਖ, ਇੱਕ ਆਪਣੇ ਰਾਮੂ ਭਈਆ ਰੱਖਿਆ ਹੋਇਆ ਆ, ਜੋ ਥੈਲੇ ਭਰ ਭਰ ਕੇ ਉਧਰ ਆਪਣਾ ਬੜਾ ਕਮਰਾ ਭਰਿਆ ਹੋਇਆ ਪਾਥੀਆਂ ਦਾ।
ਪਾਥੀਆਂ ਦਾ, ਮਤਲਬ ਪਾਥੀਆਂ ਢੋਆ ਢੋਆਈ ਬਹੁਤ ਟਾਈਮ ਲੱਗ ਜਾਂਦਾ।
ਹਾਂਜੀ, ਬਹੁਤ ਹੈ ਜੀ। ਹਾਂਜੀ, ਉਹ ਲੈ ਕੇ ਆਉਂਦਾ ਉਧਰੋਂ ਆਪਣਾ ਰਾਮੂ, ਹਰਾ ਫਰਾ ਰਾਮੂ ਲੈ ਕੇ ਆਉਂਦਾ।
ਤੇ ਠੀਕ ਹੈ ਜੀ,
ਜਿਹੜੀ ਮਤਲਬ ਅਸੀਂ ਤਿੰਨੀ ਗੁੱਡੀਆਂ, ਚੌਥੀ ਮੈਂ, ਅਸੀਂ ਇੱਥੇ ਪੀਲਚੇ ਰਹਿੰਦੇ ਹਾਂ।
ਪੈਸੇ ਰਹਿੰਦੇ ਹੋ।
ਹਾਂਜੀ, ਤੇ ਇਹਨੂੰ ਜੀ ਇਹ ਹੁਣ ਹੁਣ ਧਰਿਆ ਹੁਣ ਅੱਜ।
ਤੇ ਮਾਤਾ ਜੀ ਫਿਰ ਕਿੰਨਾ ਕੁ ਟਾਈਮ ਲੱਗ ਜਾਂਦਾ ਜਿਹੜਾ ਹੈਗਾ ਦੁੱਧ? ਆ ਜਾਓ ਇੱਧਰ ਨੂੰ ਆ ਜਾਓ।
ਹਾਂਜੀ, ਇਹ ਦੇਖੋ ਜੀ, ਇਹ ਹੁਣ ਧਰਿਆ ਆਪਾਂ ਨੇ।
ਠੀਕ
ਹੁਣ ਇਹ ਸਵੇਰੇ ਸ਼ਾਮ ਨੂੰ ਇਹ ਪੰਜ ਵਜੇ ਕੱਢਾਂਗੇ।
ਠੀਕ ਹੈ ਜੀ,
ਪੰਜ ਵਜੇ ਕੱਢ ਕੇ ਫਿਰ ਉੱਥੇ ਦੇ ਕੇ ਇਹਨਾਂ ਵਿੱਚ ਰੱਖ ਕੇ ਦੇ ਕੇ ਉੱਥੇ ਲਿਜਾ ਕੇ ਫਿਰ ਪਾਣੀ ਦੇ ਵਿੱਚ ਆਪਾਂ ਠੰਡੇ ਕਰਾਂਗੇ।
ਠੀਕ ਹੈ ਜੀ,
ਠੰਡੇ ਕਰਕੇ ਫਿਰ ਇਹ ਕੁੜੀਆਂ ਨੇ ਐਂ ਦੇਖਣਾ ਵੀ ਠੰਡਾ ਕਿ ਤੱਤਾ ਹੈ। ਠੰਡਾ ਤੱਤਾ ਦੇਖ ਕੇ ਫਿਰ ਇਹਨਾਂ ਨੇ ਉਹ ਬੈਲਰਾਂ 'ਚ ਪਾ ਕੇ ਜੰਮ ਲਾਉਣਾ।
ਠੀਕ ਹੈ ਜੀ। ਉਹਦਾ ਜਮਾਇਆ ਜਾਂਦਾ।
ਹਾਂਜੀ, ਉਹਨਾਂ 'ਚ ਜਮਾਇਆ ਜਾਣਾ। ਹਾਂਜੀ, ਸਵੇਰੇ ਨੂੰ ਪੰਜ ਵਜੇ ਮਧਾਣੀ ਲਾਉਣੀ ਆ ਦੂਜੇ ਦਿਨ।
ਕਿਆ ਬਾਤ, ਕਿਆ ਬਾਤ ਹੈ। ਦੂਜੇ ਦਿਨ। ਠੀਕ ਹੈ ਜੀ,
ਸ਼ਾਮ ਨੂੰ ਜੰਮ ਲਾਉਣਾ, ਸਵੇਰੇ ਪੰਜ ਵਜੇ ਜੰਮ ਲਾ ਕਰਨਾ।
ਠੀਕ ਹੈ ਜੀ।
ਠੀਕ ਆ, ਹਾਂਜੀ,
ਤੇ ਮਤਲਬ ਕਿ ਲੱਸੀ ਬਣਾਉਣ ਦੇ ਲਈ ਜਿਵੇਂ ਮਾਤਾ ਜੀ ਨੇ ਦੱਸ ਦੱਸ ਰਹੇ ਨੇ, ਬਾਈ ਨੇ ਵੀ ਦੱਸਿਆ ਵੀ ਦੋ ਦਿਨ ਇਹਨਾਂ ਨੂੰ ਲੱਗ ਜਾਂਦੇ ਨੇ ਜਿਹੜੀ ਲੱਸੀ।
ਲੱਗ ਜਾਂਦੇ ਨੇ। ਹਾਂਜੀ,
ਆ ਜਾਓ ਇੱਧਰ ਨੂੰ ਆ ਜਾਓ।
ਤੇ ਬਹੁਤ ਬਾਈ ਵਧੀਆ ਲੱਗਿਆ ਜਿਹੜਾ ਤੁਸੀਂ ਹਨਾ ਅਹ, ਹਾਰਿਆਂ ਦੇ ਵਿੱਚ ਬਣਾ ਰਹੇ ਹੋ ਤੇ।
ਹਾਂਜੀ, ਅਸੀਂ ਹਾਰਿਆਂ ਦੇ ਵਿੱਚ ਹੀ ਬਣਾ ਰਹੇ ਹਾਂ ਹੁਣ। ਜਾਣੀ ਆਮ ਆਮ ਤਾਂ ਦੁਨੀਆ ਜਿਵੇਂ ਮਰਜ਼ੀ ਬਣਾਈ ਜਾਵੇ ਵੀਰ ਜੀ, ਵੀ ਜਾਣੀ ਅਸੀਂ ਆਪਦੀ ਆਪ ਦੀ ਆਪ ਮਿਹਨਤ ਕਰਕੇ ਤਿਆਰ ਕਰਦੇ ਹਾਂ।
ਹਾਂਜੀ ਹਾਂ, ਮਿਹਨਤ ਕਰਕੇ ਤਿਆਰ ਕਰਦੇ। ਬਹੁਤ ਵਧੀਆ ਲੱਗਿਆ ਸਾਨੂੰ ਇਹ ਚੀਜ਼, ਵੈਸੇ ਐਕਸਪੈਕਟ ਨਹੀਂ ਕੀਤੀ ਸੀ ਅਸੀਂ, ਬਹੁਤ ਸਾਨੂੰ ਅੱਛਾ ਲੱਗਿਆ ਕਿ ਬਾਈ ਉਹਨੇ ਜਿਹੜੇ ਪੁਰਾਣੇ ਸਮੇਂ ਵਾਲੀ ਜਿਹੜੀ ਲੱਸੀ ਆ ਸਾਡੇ ਤੱਕ ਪਹੁੰਚਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਟੇਸਟ ਜ਼ਰੂਰ ਕਰਕੇ ਦੇਖਿਓ ਇਹਨਾਂ ਕੋਲੇ ਆ ਕੇ,
ਹਾਂਜੀ।
ਲੱਸੀ ਦਾ ਟੇਸਟ ਜ਼ਰੂਰ ਕਰਿਓ, ਲੱਸੀ ਦਾ ਵੀ ਕਰਿਓ, ਦੁੱਧ ਦਾ ਵੀ ਕਰਿਓ। ਜਿਹੜਾ ਸਾਡਾ ਇੱਕ ਵੀ ਵੇਰੀ ਕੋਈ ਟੇਸਟ ਕਰ ਗਿਆ ਜੀ, ਮੰਨ ਕੇ ਚਲੋ, ਉਹ ਟੇਸਟ ਹੋਰ ਕਿਸੇ ਤੋਂ ਨਹੀਂ ਲੈ ਸਕਦਾ।
ਜਦੋਂ।
ਜੋ ਸਾਡੀ ਲੱਸੀ ਦਾ ਟੇਸਟ ਹੈ ਜਾਂ ਸਾਡੇ ਪਨੀਰ ਦਾ ਟੇਸਟ ਹੈ ਜਾਂ ਸਾਡੇ ਘਿਓ ਦਾ, ਉਹ ਕਿਤੋਂ ਹੋਰ ਨਹੀਂ ਲੈ ਸਕਦਾ। ਕਿਉਂ? ਅਸੀਂ ਹੀ ਮੰਨ ਲਓ ਨੈਚੁਰਲੀ ਜੋ ਪੁਰਾਣੇ ਰਿਵਾਜ ਨਾਲ ਅਸੀਂ ਸਭ ਆਈਟਮ ਤਿਆਰ ਕਰਦੇ ਹਾਂ, ਜਨੂੰਨ ਨਾਲ ਕੰਮ ਕਰਦੇ ਹਾਂ।
ਇੱਕ ਜਨੂਨ ਦੇ ਨਾਲ ਕੰਮ ਕਰਦੇ ਹੋ ਤੁਸੀਂ। ਬਾਅਦ ਰਹੀ ਗੱਲ ਪਿਓਰਿਟੀ ਦੀ, ਤੁਸੀਂ ਆਪ ਇਹਨਾਂ ਦੀ ਸ਼ਾਪ ਜਿਹੜੀ ਹੈਗੀ ਆ ਟਰੱਕ ਯੂਨੀਅਨ ਦੇ ਵਿੱਚ ਹੈ ਜਾਂ ਦਿੱਲੀ ਗੇਟ ਆ, ਆਪ ਜਾਓ, ਵਿਜ਼ਿਟ ਕਰੋ, ਚੀਜ਼ ਖਰੀਦੋ ਤੇ ਕੰਪੇਅਰ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਚੱਲੇਗਾ ਕਿ ਇਹਨਾਂ ਦੀ ਚੀਜ਼ ਜਾਂ ਬਾਕੀ ਚੀਜ਼ ਦੇ ਵਿੱਚ ਫਰਕ ਕਿੰਨਾ ਕੁ ਆਉਂਦਾ ਹੈ। ਤੇ ਇਸੇ ਉਮੀਦ ਦੇ ਨਾਲ ਅਸੀਂ ਅਹ, ਤੁਹਾਨੂੰ ਦੁਬਾਰਾ ਮਿਲਾਂਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪਿਆਰ ਹੈ ਉਹ ਸਾਨੂੰ ਦਿੰਦੇ ਰਹੋ। ਅਸੀਂ ਇਸ ਤਰ੍ਹਾਂ ਦੀਆਂ ਨਵੇਂ ਕਨਸੈਪਟ ਵਾਲੀਆਂ ਵੀਡੀਓ ਤੁਹਾਡੇ ਤੱਕ ਲੈ। ਧੰਨਵਾਦ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ।